ਮੁਰਦਾਬਾਦ, ਮੁਰਦਾਬਾਦ।
ਹਾਲੇਲੂਇਆ।
ਹਾਲੇਲੂਇਆ।
ਵਾਲਾ ਬਾਬਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Hallelujah.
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 ਮਸੀਹ ਭਾਈਚਾਰਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਸੀਹ ਭਾਈਚਾਰਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Hallelujah.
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 ਮੰਗ ਪੱਤਰ ਦਿੱਤਾ ਗਿਆ ਡੀਸੀਪੀ ਸਾਹਿਬ ਨੂੰ।
ਹਾਂਜੀ, ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਕੋਆਰਡੀਨੇਟਰ ਹਾਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ। ਅੱਜ ਅਸੀਂ ਡੀਸੀਪੀ ਸਾਹਿਬ ਨੂੰ ਮਿਲੇ ਹਾਂ, ਆਲਮ ਵਿਜੇ ਜੀ ਨੂੰ। ਅੱਜ ਦਾ ਸਾਡਾ ਜਿਹੜਾ ਮਕਸਦ ਮਿਲਣ ਦਾ ਸੀਗਾ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਪੰਜਾਬ ਦੇ ਵਿੱਚ ਘਟਣ ਦੇ ਲਈ ਜਾ ਰਹੀ ਹੈ, ਕਿਉਂਕਿ ਜਿਹੜਾ ਬਾਬਾ USA ਤੋਂ ਆਇਆ ਵਾ, ਜਿਹੜਾ ਕਿ ਉਥੋਂ ਦਾ ਰੈਜ਼ੀਡੈਂਟ ਆ, ਉਹਦਾ ਪੰਜਾਬ ਦੇ ਨਾਲ, ਭਾਰਤ ਦੇ ਨਾਲ, ਇੱਥੋਂ ਦੇ ਮਸਲਿਆਂ ਦੇ ਨਾਲ ਕੋਈ ਮੁੱਦਾ ਨਹੀਂ ਬਣਦਾ, ਲੈਣਾ ਦੇਣਾ ਨਹੀਂ ਬਣਦਾ। ਉਹਨੇ ਪਿਛਲੇ 2 ਕੁ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜੀ ਦੇਸ਼ ਨੂੰ ਵੰਡਣ ਵਾਲੀਆਂ ਏਜੰਸੀਆਂ ਨੇ, ਦੇਸ਼ ਦੇ ਅੰਦਰ ਖਿਲਾਰਾ ਪਾਉਣ ਵਾਲੀਆਂ ਏਜੰਸੀਆਂ ਨੇ, ਉਹਨਾਂ ਦੇ ਨਾਲ ਉਹ ਮਿਲਿਆ ਹੋਇਆ ਗੁਰਪ੍ਰੀਤ ਸਿੰਘ, ਜਿਹਨੂੰ ਅਸੀਂ ਢੋਂਗੀ ਬਾਬਾ ਕਹਿ ਰਹੇ ਹਾਂ, ਔਰ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਖਤਮ ਕਰਨ ਦੀਆਂ ਗੱਲਾਂ ਕਰਦਾ ਵਾ, ਔਰ ਪੰਜਾਬ ਦੇ ਵਿੱਚ ਜੋ ਸਿੱਖ, ਈਸਾਈ, ਹਿੰਦੂ ਭਾਈਚਾਰੇ ਦੀ ਸਾਂਝ ਆ, ਉਹਦੇ ਵਿੱਚ ਉਸ ਬੰਦੇ ਨੇ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਉਹਦੇ ਸੰਬੰਧੀ ਅਸੀਂ ਜਿਹੜੀ ਅੱਜ ਡੀਸੀਪੀ ਸਾਹਿਬ ਨੂੰ ਕੰਪਲੇਨ ਕੀਤੀ ਆ ਕਿ ਜਿਹੜੇ ਲੋਕ ਬਾਹਰੋਂ ਆਣ ਕੇ, ਵਿਦੇਸ਼ਾਂ ਤੋਂ ਆਣ ਕੇ ਪੰਜਾਬ ਦੇ ਵਿੱਚ ਜੋ ਸ਼ਾਂਤੀ ਵਾਲਾ ਮਾਹੌਲ ਇਸ ਵਕਤ ਪਨਪਿਆ ਪਿਆ ਵਾ, ਉਹ ਇਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ। ਇਹ ਲੋਕ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣਾ ਚਾਹੁੰਦੇ ਆ, ਅੱਗ ਲਾਉਣਾ ਚਾਹੁੰਦੇ ਆ। ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਇਹਨਾਂ ਦੇ ਆਕਾ ਨੇ, ਜਿਸ ਤਰ੍ਹਾਂ ਉਹ ਬਾਬਾ ਆਪਣੇ ਇੰਟਰਵਿਊ ਦੇ ਵਿੱਚ ਕਹਿ ਰਿਹਾ ਵਾ ਕਿ ਪਾਕਿਸਤਾਨ ਜਿਹੜਾ ਸਾਡਾ ਭਰਾ ਆ।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਮੇਰੇ ਨਾਲ ਸਾਰੀ ਸਮੁੱਚੀ ਮਸੀਹ ਭਾਈਚਾਰੇ ਦੇ ਆਗੂ ਪਾਸਟਰ ਸਾਹਿਬਾਨ। ਮੈਂ ਦੱਸਣਾ ਚਾਹੁੰਦਾ ਕਿ ਗੁਰਪ੍ਰੀਤ ਨਾਮ ਦਾ ਇੱਕ ਬਾਬਾ ਵਾ, ਜਿਹੜਾ USA ਤੋਂ ਆ ਕੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ, ਇਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰਨ ਡਿਆ। ਮਸੀਹ ਭਾਈਚਾਰੇ ਨੂੰ ਕੂੜਾ ਕਰਕਟ ਕਹਿ ਰਿਹਾ ਅਤੇ ਹੋਰ ਵੀ ਅਪਮਾਨਜਨਕ ਸ਼ਬਦ ਬੋਲ ਰਿਹਾ ਅਤੇ ਪਾਕਿਸਤਾਨ ਨੂੰ ਆਪਣਾ ਮਿੱਤਰ ਕਹਿ ਰਿਹਾ ਕਿ ਅਸੀਂ ਕਿਸੇ ਦਿਨ ਨੂੰ ਖਾਲਿਸਤਾਨ ਵੱਖਰਾ ਬਣਾਵਾਂਗੇ, ਪਾਕਿਸਤਾਨ ਸਾਡੀ ਸਪੋਰਟ ਕਰੂਗਾ। ਸੋ ਐਸੇ ਲੋਕਾਂ ਨੂੰ ਅਸੀਂ ਅੱਜ ਅੰਮ੍ਰਿਤਸਰ ਡੀਸੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ। ਐਸੇ ਲੋਕਾਂ ਦੇ FIR lodge ਕਰਕੇ 295 ਤਹਿਤ ਹੋਰ ਵੀ ਧਾਰਾਵਾਂ ਦੇ ਪਰਚਾ ਦਰਜ ਕਰਕੇ ਇਹਦਾ ਪਾਸਪੋਰਟ ਰੱਦ ਕੀਤਾ ਜਾਏ ਅਤੇ ਇਹਨੂੰ ਜੇਲ੍ਹ ਸੁੱਟਿਆ ਜਾਏ, ਤਾਂ ਕਿ ਪੰਜਾਬ ਦੇ ਜਿਹੜੀ ਅਮਨ ਚੈਨ ਭਾਈਚਾਰਕ ਸਾਂਝ ਆ, ਇਹਨੂੰ ਲਾਂਬੂ ਲਾਉਣ ਵਾਲੇ ਸ਼ਰਾਰਤੀ ਅਨਸਰ ਦਾ ਜੋ ਖਮਿਆਜਾ ਕਾਨੂੰਨ ਦੇ ਮੁਤਾਬਕ ਭੁਗਤਣਾ ਚਾਹੀਦਾ, ਉਹ ਕਾਨੂੰਨ ਦੇ ਮੁਤਾਬਕ ਜਿਹੜੀ ਇਹ ਪ੍ਰਸ਼ਾਸਨ ਆ, ਉਹ 'ਤੇ ਕਾਰਵਾਈ ਕਰੇ, ਤਾਂ ਕਿ ਅਮਨ ਚੈਨ ਜਿਹੜੀ ਇਹ ਬਹਾਲ ਰਹੇ, ਸ਼ਾਂਤੀਪੂਰਵਕ ਮਾਹੌਲ ਜਿਹੜਾ ਬਹਾਲ ਰਹੇ।